ਗੱਡੀ ਭੰਨੀ ਆ ਜੀ, ਮੁਲਾਜ਼ਮ ਬੰਦਾ ਸੀ ਜਿਹਦੀ ਗੱਡੀ ਭੰਨੀ ਆ।
ਰਾਤ ਇਹਨਾਂ ਨੇ ਉਹਦੇ ਢਾਬੇ ਦੇ ਬੱਚੇ ਸੀਗੇ ਨਾਲ, ਫੈਮਿਲੀ ਰੋਟੀ ਖਾਣ ਆਏ ਸੀਗੇ ਵੀ। ਇਹਨਾਂ ਦਾ ਇੱਕ ਬੰਦਾ ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ੁਰੂ ਪੀਤੀ ਹੋਈ ਸੀ। ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ। ਇੱਕ ਇਹਨਾਂ ਨੂੰ ਕਹਿੰਦਾ, ਜੇ ਤੁਸੀਂ ਇਹਦੀ ਪੱਗ ਲਾਹ ਦੂੰਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ।
ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫ੍ਰੀ ਆ।
ਮੇਰੀ ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਨੂੰ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਆਂ ਨਹੀਂ ਹੈਗੀ।
ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਆ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ। ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ ਪੰਜਾਬੀ, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ। ਆਹ ਬੈਠੇ ਸੀ, ਪ੍ਰਸ਼ਾਦਾ ਛਕਦੇ ਸੀ।
ਹਾਂਜੀ।
ਠੀਕ ਹੈ, ਤਿੰਨ ਆਹ ਮੁੰਡਾ, ਦੋ ਮੁੰਡੇ ਹੋਰ ਮੋਨੇ ਸੀ। ਕਹਿੰਦੇ ਵੀ ਪੱਗ ਲਾਹ ਦਿਓ ਉਹ ਬੰਦੇ ਦੀ, ਉਹ ਇੱਥੇ ਦਾ ਹੀ ਮੁਲਾਜ਼ਮ ਸੀ, ਉਹ ਵੀ ਉਹ ਸਰਦਾਰ ਹੈ। ਕਹਿੰਦਾ ਉਹ ਮੁਲਾਜ਼ਮ ਦੀ ਪੱਗ ਲਾਹ ਦਿਓ, ਤੁਹਾਨੂੰ ਰੋਟੀ ਫਰੀ ਮਿਲੇਗੀ।
ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫੇਰ ਜ਼ਿੰਮੇਵਾਰ?
ਮੋਹਾਲੀ ਦੇ ਵਿੱਚ ਹੋਇਆ ਨਹੀਂ, ਉਹ ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਸਰਦਾਰ ਜੀ ਦੀ ਪੱਗ ਲਾਹ ਦਿਓ ਤਾਂ ਭਈਏ ਵੱਲੋਂ ਚਿਕਨ ਦੀ ਪਲੇਟ ਢਾਬੇ ਉੱਤੇ ਫ੍ਰੀ। ਇਹ ਮਾਮਲਾ ਕਿਤੇ ਹੋਰ ਨਹੀਂ ਬਲਕਿ ਪੰਜਾਬ ਦੀ ਧਰਤੀ ਉੱਤੇ ਵਾਪਰਿਆ, ਜਿੱਥੇ ਪ੍ਰਵਾਸੀਆਂ ਨੇ, ਭਈਆਂ ਨੇ ਇੱਕ ਸਰਦਾਰ ਜੀ ਦੀ ਦਸਤਾਰ ਦਾ ਮੁੱਲ ਪਾ ਦਿੱਤਾ। ਇਹ ਘਟਨਾ ਪੰਜਾਬ ਦੀ ਧਰਤੀ ਉੱਤੇ ਬੀਤੀ ਰਾਤ ਵਾਪਰੀ ਹੈ, ਜਿਸ ਦਾ ਵੇਰਵਾ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਮੰਡੀ ਗੋਬਿੰਦਗੜ੍ਹ ਰੋਡ ਉੱਤੇ ਪੈਂਦੇ ਯਾਦਵ ਢਾਬੇ ਤੇ ਕੰਮ ਕਰਦੇ ਪ੍ਰਵਾਸੀਆਂ ਨੇ ਬੀਤੀ ਰਾਤ ਆਪਸ ਵਿੱਚ ਸ਼ਰਤ ਲਾ ਲਈ। ਸ਼ਰਤ ਲਾ ਕੇ ਕਿਹਾ ਕਿ ਜਿਹੜਾ ਸਰਦਾਰ ਜੀ ਦੀ ਪੱਗ ਉਤਾਰੇਗਾ, ਜੋ ਕਿ ਉਸੇ ਢਾਬੇ ਤੇ ਉਸ ਵੇਲੇ ਮੌਜੂਦ ਸੀ, ਤਾਂ ਉਸ ਨੂੰ ਚਿਕਨ ਦੀ ਪਲੇਟ ਫ੍ਰੀ ਦਿੱਤੀ ਜਾਏਗੀ। ਪੂਰੀ ਘਟਨਾ ਤੇ ਉਸ ਤੋਂ ਬਾਅਦ ਕਿਵੇਂ ਤਰਨਾ ਦਲ ਤੇ ਬੁੱਢਾ ਦਲ ਦੇ ਨਿਹੰਗ ਸਿੰਘ ਉੱਥੇ ਪਹੁੰਚੇ ਤੇ ਮਾਹੌਲ ਕੀ ਬਣਿਆ, ਤੁਹਾਨੂੰ ਇਹ ਵੀਡੀਓ ਦਿਖਾਵਾਂਗੇ। ਪਰ ਸਵਾਲ ਤਾਂ ਖੜੇ ਹੁੰਦੇ ਨੇ, ਕਦੇ ਪ੍ਰਵਾਸੀ ਕਤਲ ਕਰਕੇ ਭੱਜ ਜਾਂਦੇ ਨੇ, ਕਦੇ ਹੁਣ ਗੁਰੂ ਸਾਹਿਬ ਵੱਲੋਂ ਬਖਸ਼ੀ ਗਈ ਦਸਤਾਰ ਦਾ ਮੁੱਲ ਇਸ ਤਰੀਕੇ ਪਾਏ ਜਾਣ ਲੱਗੇ ਤਾਂ ਫੇਰ ਸਰਦਾਰਾਂ ਦਾ, ਪੰਜਾਬੀਆਂ ਦਾ, ਸਿੱਖਾਂ ਦਾ ਇਸ ਧਰਤੀ ਉੱਤੇ ਰਹਿ ਹੀ ਕੀ ਗਿਆ? ਸਵਾਲ ਬਹੁਤ ਵੱਡੇ ਨੇ। ਪੂਰੀ ਵੀਡੀਓ ਦੇਖੋ ਤੇ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ।
ਬਸ ਕਰਦੇ ਲਾਈਵ।
ਆਪਾਂ ਥੱਲੇ ਨੂੰ ਹੋਣਾ ਜੀ। ਹੋ ਗਏ ਜੀ, ਲਾਈਵ ਹੋ ਗਏ ਆਪਾਂ।
ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ
ਜੀ ਕੀ
ਫਤਿਹ।
ਫਤਿਹ।
ਫਤਿਹ। ਭਾਈ, ਜੋ ਤੁਸੀਂ ਕਹਿੰਦੇ ਸੀਗੇ ਆਪਣੇ ਮੰਡੀ ਗੋਬਿੰਦ, ਆਪਣੇ ਸਰਹੰਦ ਦੇ ਵਿੱਚ ਜੋ ਪੱਗ ਲਾਹੀ ਆ ਬੰਦੇ ਦੀ, ਉੱਥੇ ਅਸੀਂ ਹੁਣ ਪਹੁੰਚਣ ਲੱਗੇ ਆ ਤੇ ਰਸਤਾ ਹੀ ਬੰਦ ਹੋ ਗਿਆ। ਹੁਣ ਅਸੀਂ ਉੱਥੇ ਪਹੁੰਚਣ ਲੱਗੇ ਆ ਜੀ।
ਅੱਛਾ,
ਆਹ ਵੇਖੋ, ਅਸੀਂ ਢਾਬੇ ਦੇ ਕੋਲ ਆ ਗਏ ਜਿੱਥੇ ਬੇਅਦਬੀ ਹੋਈ ਆ।
ਉਹ ਹੈਗਾ ਰੋਡ ਹੈ, ਆਹ ਢਾਬਾ ਜੀ ਉਹ।
ਆਹ ਢਾਬਾ ਦੇਖੋ ਜਿੱਥੇ ਬੇਅਦਬੀ ਹੋਈ ਆ। ਆਪਣੀ ਮੰਡੀ ਗੋਬਿੰਦਗੜ੍ਹ ਦੀਆਂ ਫੌਜਾਂ ਪਹੁੰਚ ਰਹੀਆਂ ਨੇ।
ਵਾਹਿਗੁਰੂ।
ਬੁੱਢਾ ਦਲ ਛਿਆਨਵੇਂ ਕਰੋੜੀ ਤਰਨਾ ਦਲ ਆਹੀ ਹੈ।
ਹਾਂਜੀ, ਉਹ ਆ ਯਾਦਵ ਢਾਬਾ ਲਿਖਿਆ ਜਿੱਥੇ। ਧਿਆਨ ਨਾਲ ਬਾਬਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚਲੋ ਜੀ।
ਖੜੀਆਂ ਨੇ ਫੌਜਾਂ, ਉਹ ਖੜੇ ਨੇ ਫੌਜਾਂ।
ਹੈਂ,
ਜ਼ੀਰੋ ਕਿਉਂ ਨਹੀਂ ਆਏ ਹਲੇ?
ਫੌਜਾਂ ਖੜੀਆਂ ਨੇ ਬਾਬਾ ਪਹਿਲਾਂ ਹੀ।
ਨਹੀਂ ਖੜੀ ਹੋਣੀ, ਚਲੇ ਗਏ ਲੱਗਦਾ।
ਇਹ ਖੜੇ ਨੇ ਬਾਬਾ ਬੰਦੇ।
ਚਲੋ ਚਲੋ ਆ ਜਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਾ ਉਧਰ ਮੁੰਡਿਆ, ਉਹ ਮੁੰਡਾ ਇੱਕ ਯਾਰ ਨੰਬਰ ਭੁੱਲ, ਤੇਰਾ ਨੰਬਰ ਆ ਹੁਣੇ ਪੁੱਛਦਾ ਸੀ ਮੇਰੇ ਕੋਲ।
ਹੋਰ ਬਾਬਾ ਜੀ ਠੀਕ ਹੋ? ਚੜ੍ਹਦੀ ਕਲਾ।
ਆਈ ਆਈ ਮੜਾ ਇੱਧਰ ਨੂੰ, ਇੱਧਰ ਆਈ ਵੀਰੇ।
ਇੱਕ ਮਿੰਟ ਜੀ, ਮਾੜਾ ਜਿਹਾ ਜਾਈਏ।
ਕਰ ਲਓ, ਕਰ ਲਓ, ਕੋਈ ਗੱਲ ਨੀ, ਕਰ ਲਓ, ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਹਾਂਜੀ।
ਹੋਰ ਜੀ ਬਾਬਾ?
ਉਹ ਲਵਜੀਤ ਸਿੰਘ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮ ਨਹੀਂ ਚੱਲਣਾ ਹੈਗਾ।
ਕੀ ਬਣਦਾ ਬਾਬਾ ਜੀ ਫਿਰ?
ਕੀਤੀ ਹੈ ਸਰਵਿਸ ਇਹਦੀ ਬਹੁਤ।
ਨਹੀਂ ਫਿਰ ਪਰਚਾ ਪੁਰਚਾ ਖੋਏ।
ਉਹ ਗੱਡੀ ਭੰਨਤੀ ਸਾਲੇ ਨੇ ਰਾਤ ਸਾਰੀ, ਦੇਖੀ ਉਹ ਇੱਟਾਂ ਮਾਰ ਮਾਰ ਕੇ।
ਕਿਹੜੀ ਆ ਵਾਲੀ ਹੈ ਜੀ? ਇਹ ਹੈ ਜੀ ਸਾਡੇ ਉਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਾਲ ਭਈਆਂ ਦੇ। ਤੇ ਜੇ ਇੱਕਣ ਦਾ ਹਾਲ ਰਿਹਾ ਦੋਸਤੋ, ਫਿਰ ਤਾਂ ਆਪਾਂ ਨੂੰ ਪੰਜਾਬ ਛੱਡ ਕੇ ਜਾਣਾ ਪੈਣਾ। ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ। ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ।
ਹਾਂ,
ਨਹੀਂ ਨਹੀਂ, ਉਹ ਉਹਨਾਂ ਦਾ ਬੇਟਾ ਖੜਿਆ ਹੈਗਾ।
ਉਹ ਜੋ ਜੋ ਵੀਰ ਨੇ ਕਿਹਾ ਮੈਂ ਤਾਂ ਉਹ ਮੰਨ ਲਈ ਯਾਰ, ਸਮਝ ਲਾ ਹੁਣ ਗੱਲ।
ਅੱਛਾ
ਜਿਹੜਾ ਨੁਕਸਾਨ ਹੋਇਆ ਉਹ ਆਪ ਹੋਊਗਾ, ਠੀਕ ਹੈ। ਇੱਥੇ ਬੰਦਿਆਂ ਨਾਲ ਗੱਲ ਕਰਾਤੀ ਵੀ ਜਿੰਨਾ ਵੀ ਗੱਡੀ ਦਾ ਨੁਕਸਾਨ ਹੈ ਉਹ ਆਪ ਕਰਕੇ ਦੇਣਗੇ,
ਬਾਰਾਂ ਹਜ਼ਾਰ ਦਾ ਐਸਟੀਮੇਟ
ਹਾਂਜੀ,
ਠੀਕ ਹੈ।
ਇਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈ।
ਕੋਈ ਨਹੀਂ ਬਣਾਓ, ਇਹਨਾਂ ਨੇ ਤੋਰਤਾ ਉਹਨੂੰ, ਵੀਡੀਓ ਬਣਾਓ ਇਹਨਾਂ ਦੀ।
ਨਾ ਤੋਰਿਆ ਨਹੀਂ ਰਹੀ ਆ, ਉਹ ਆਪਣੇ ਕੋਲ ਹੀ ਆ।
ਤੁਸੀਂ ਤੁਹਾਡੇ ਕੋਲੇ ਆ ਉਹ?
ਕਿਤੇ ਇਹਨਾਂ ਕੋਲ ਇਹਨਾਂ ਦੇ ਹਵਾਲੇ ਕਰਤਾ ਸੀ ਕਿ ਬੰਦਾ ਮੈਂ ਲੈ ਜਾਊ ਭਾਈ ਇਹਨਾਂ ਕੋਲੇ ਸਰਦਾਰਾਂ ਕੋਲ।
ਕਿੱਥੇ ਆ ਜੀ ਉਹ? ਉਹਨੂੰ ਚੱਕ ਕੇ ਅੰਦਰ ਕਰਾਓ, ਪਰਚਾ ਕਰਾਉਣਾ ਜੀ ਉੱਥੇ। ਬਾਬਾ ਜੀ ਦੇ ਬੱਚੋਂ ਲਓ ਇਹਨਾਂ ਦੇ ਵੀ, ਇਹਨਾਂ ਦੇ ਉਰੇ ਦੇ ਆਪਣੇ ਉਹ ਨੇ
ਅੱਜ ਤਾਂ ਦੇਖੋ ਗੁਰਦੁਆਰੇ ਵੀ ਸੇਵਾਦਾਰ ਬੰਦੇ, ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਮੈਂ ਤਾਂ ਇਹ ਜਦ ਪਤਾ ਲੱਗੀ ਜਨੇ ਤੋੜਦਾ ਭੱਜ ਜਾ ਪਕੜ ਹੈ ਭਈਆ ਭੈਣ ਚੋਦ।
ਭਈਆ ਉਹ, ਭਈਆ ਜੀ ਉਹ। ਉਹਦੀ ਭੈਣ ਅਕਲ ਨਹੀਂ ਹੈਗੀ ਮਾੜੀ ਮੋਟੀ ਭਈਏ ਨੂੰ।
ਹੋਰ ਅੱਜ ਤਾਂ ਰਾਕੇ ਰਾਜੀ ਅੱਜ ਬੰਦੇ ਨੂੰ
ਆ ਜਾਓ ਤੁਸੀਂ।
ਨਹੀਂ, ਪੰਜਾਬੀ ਬੰਦੇ ਤੇ ਹੱਥ ਚੱਕਿਆ ਜੀ ਤੁਸੀਂ, ਦੇਖੋ ਕਿੱਡੀ ਵੱਡੀ ਗੱਲ ਆ ਜੀ।
ਮੈਂ ਤਾਂ ਪੰਜਾਬੀ ਜਨਾਬ, ਮੈਂ ਆਪ ਕਰਾ ਲਈ ਮੈਂ ਤਾਂ ਜਦੇ ਤੋੜਤਾ ਭੱਜ ਜਾ ਤੇ ਖੜਦਾ
ਇਹ ਤਾਂ ਗੁਰੂਆਂ ਦੀ ਧਰਤੀ ਹੈ ਜੀ, ਉਹਨੂੰ ਇਹ ਤਾਂ ਪਤਾ।
ਥੋੜੇ ਟਾਈਮ ਜਾਂਦੇ ਜੇ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਆਪਾਂ।
ਹਾਂਜੀ, ਇਹ ਗੱਲ ਮੈਂ ਤਾਂ ਜਨਾਬ ਤੋੜਦਾ ਜਦੇ
ਇਹ ਵਧੀਆ ਦੇਖੋ ਜੀ, ਮਹਾਰਾਜ ਦੀ ਧਰਤੀ ਤੇ ਬੈਠੇ ਹੋ ਤੇ ਤੁਸੀਂ ਗੁਰਸਿੱਖ ਦੀ ਪੱਗ ਲਾ ਰਹੇ ਹੋ। ਅਗਲੇ ਨਾਲ ਗੱਲ ਕਰੋ ਜੋ ਕਰਨੀ ਆ ਤੁਸੀਂ। ਉਹ ਵੀ ਮੁਲਾਜ਼ਮ ਨੇ ਅੱਗੇ, ਉਹ ਵੀ ਅੱਗੇ ਮੁਲਾਜ਼ਮ ਨੇ ਜੀ ਜਿਹੜੇ ਬੰਦੇ ਨੇ।
ਉਹ ਵੀ ਇੱਥੇ ਕੰਮ ਕਰਦੇ ਸੀ।
ਮੈਂ ਤੂੰ ਜਾਇਆ ਜੇ ਤੋੜ ਪਤਾ ਲੱਗੇ ਜਦੇ ਭੱਜ।
ਮੈਂ ਕਿਹਾ ਅੱਗੇ ਉਹ ਵੀ ਮੁਲਾਜ਼ਮ ਨੇ ਜਿਹਨਾਂ ਦਾ ਤੁਸੀਂ ਇਹ ਕੰਮ ਕਰਿਆ ਹੈ। ਇਹ ਕੰਮ ਕਰਦੇ ਆਪਾਂ ਸੋਹਣੇ ਨਹੀਂ ਲੱਗਦੇ ਜੀ।
ਚਲੋ ਬਾਬੂ ਜੀ ਤਾਂ ਇਹੀ ਕਹਿੰਦੇ ਨੇ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਤੇ ਕਰ ਦੇਣਗੇ।
ਤੋ ਜੀ ਬੰਦਾ ਕਿੱਥੇ ਆ ਹੁਣ ਫੇਰ ਵੀ
ਠੀਕ ਹੈ ਜੀ।
ਉੱਥੇ ਬਥੇਰੀ ਸਰਵਿਸ ਹੋਈ ਹੈ,
ਆਰਤੀ ਰਿਸਰਚ
ਨੁਕਸਾਨ ਤਾਂ ਚਲੋ ਅਸੀਂ ਕਰਾ ਲਾਂਗੇ, ਠੀਕ ਆ, ਪਰ ਚੱਕਰ ਇਹ ਵੀ ਹੁਣ ਕੱਲ ਨੂੰ ਅਸੀਂ ਫੇਰ ਪੱਗ ਲਾ ਦਾਂਗੇ, ਫੇਰ
ਬਥੇਰੀ ਸਰਵਿਸ ਹੋਈ ਹੈ ਉੱਥੇ, ਬਥੇਰੀ ਕਰੀ ਹੈ।
ਹਾਂ ਜੀ, ਉਹਨੂੰ ਪਤਾ ਤਾਂ ਲੱਗੇ ਬਾਬਾ ਜੀ ਮਾੜਾ ਜਿਹਾ।
ਫੇਰ ਇਹੀ ਕੰਮ ਹੋਊਗਾ। ਲੈ ਵੀ ਪੱਗ ਲਾ ਦਿਓ, ਗਲਤੀ ਹੋ ਗਈ ਜੀ, ਗਾਲਾਂ ਕੱਢਦੇ ਆ, ਗਲਤੀ ਹੋ ਗਈ ਜੀ। ਅਸੀਂ ਨਹੀਂ, ਬੰਦਾ ਦਿਖਾਓ ਪਹਿਲਾਂ ਕੌਣ ਆ।
ਬੰਦਾ
ਬੰਦਾ ਇੱਥੇ ਹੀ ਸੀ।
ਦੇਖਿਓ ਕਿਤੇ ਗੈਪ ਨਾ ਕਰ ਦੇਣ ਜੀ ਬੰਦੇ। ਹੈਂ ਜੀ
ਪਹਿਲੇ ਰੇਟ ਅਸੀਂ ਰੇਟ ਬਣਾਤੀ ਬਾਬੇ, ਪਹਿਲੇ ਰੇਟ ਬਣਾਤੀ।
ਬਾਬਾ, ਬੰਦੇ ਨੂੰ ਬੁਲਾ ਤਾਂ ਦਓ, ਅਸੀਂ ਕੁੱਟਦੇ ਮਾਰਦੇ ਥੋੜੀ ਆ।
ਬੁਲਾ ਤਾਂ ਲਓ ਜੀ, ਅਸੀਂ ਮਾਰਨਾ ਨਹੀਂ ਹੈਗਾ
ਉਹ ਵਾਹਿਗੁਰੂ, ਮੈਂ ਤਾਂ ਪੰਜਾਬੀ ਆ, ਮੈਂ ਤਾਂ ਪਹਿਲੇ ਰੇਟ ਬਣਾ ਕੇ ਹਟੇ ਸੀ। ਵਾਹਿਗੁਰੂ ਸਭ ਕਹਿ ਕੇ
ਉਹ, ਅਸੀਂ ਕੁਝ ਨਹੀਂ ਕਹਿਣਾ ਜੀ, ਸਿਰਫ ਬੰਦਾ ਮਿਲਣਾ ਜੀ।
ਉਹ ਮੈਂ ਕਿਹਾ ਵਾਹਿਗੁਰੂ ਦੇ ਕੋ ਸਾਡੇ ਕੋਲ ਹੈ ਕੋਈ ਸਾਹ ਕੋ ਹਵਾਲੇ ਸਵੇਰੇ ਹੀ ਕਰਤਾ ਜਾਓ ਭਾਈ।
ਚਲੋ ਉਧਰ ਆਪਣੇ ਕੋਲ ਜਾ, ਇੱਧਰ ਬੈਠੋ।
ਬਾਊ ਜੀ ਹੈਗੇ ਨੇ
ਇਹਨਾਂ ਦੀ ਹੈ ਗੱਡੀ,
ਆਪਣੀ
ਆਪਣੇ ਬੰਦੇ ਨਹੀਂ ਆ। ਅੱਛਾ, ਇਹਨਾਂ ਨੇ ਭੰਨੀ ਆ? ਆਹੋ, ਇਹਨਾਂ ਦੇ ਮੁਲਾਜ਼ਮ ਨੇ ਭੰਨੀ ਦੀ।
ਜਿਹਦੀ ਪੱਗ ਲਾਈ ਆ ਉਹ ਵੀਰ ਕਿਹੜਾ?
ਨਹੀਂ, ਪਰਚਾ ਤਾਂ ਕਰਾ ਦਿਓ ਬਾਬਾ ਜੀ ਹੁਣ ਇਹਨਾਂ ਤੇ,
ਇਹਨਾਂ ਦਾ ਹੀ ਮੁਲਾਜ਼ਮ ਆ
ਉਹ ਤਾਂ ਆਪਾਂ ਨੂੰ ਕਹਿ ਰਿਹਾ ਸੀ,
ਬੰਦੇ ਤੇ ਇਹਨਾਂ ਦੇ ਤੇ।
ਜਿਹਦੀ ਪੱਗ ਲਾਈ ਆ ਉਹ ਕਿਹੜਾ?
ਉਹ ਆਪਾਂ ਨੂੰ ਕਹਿ ਰਿਹਾ ਸੀ ਇਹਨਾਂ ਦਾ ਮੁਲਾਜ਼ਮ ਵੀ ਪੱਗ ਵੀਰ ਨੂੰ ਪਤਾ ਚੱਲ।
ਸਿੰਘ ਸਾਹਿਬ ਜੀ, ਸਿੰਘ ਸਾਹਿਬ ਆਪਣੇ ਕੋਲ ਕੰਮ ਕਰਦਾ ਜੀ ਉਹ। ਜਿਹੜਾ ਜਿਹੜਾ ਇੱਥੇ ਮੁਲਾਜ਼ਮ ਹੈ ਉਹ ਵੀ ਇੱਥੇ ਹੀ ਰਹਿੰਦਾ, ਠੀਕ ਹੈ।
ਅੱਛਾ ਜੀ,
ਗੱਲ ਕੀ ਹੋਈ ਆ, ਆਹ ਬੈਠੇ ਸੀ ਪ੍ਰਸ਼ਾਦਾ ਛਕਦੇ ਸੀ, ਠੀਕ ਹੈ।
ਹਾਂਜੀ,
ਤਿੰਨੇ ਆਹ ਮੁੰਡਾ, ਦੋ ਮੁੰਡੇ ਹੋਰ ਮੋਨੇ ਸੀਗੇ, ਕਹਿੰਦੇ ਵੀ ਪੱਗ ਲਾ ਦਿਓ ਉਹ ਬੰਦੇ ਦੀ, ਉਹ ਇੱਥੇ ਦਾ ਹੀ ਮੁਲਾਜ਼ਮ ਸੀ, ਉਹ ਵੀ ਉਹ ਸਰਦਾਰ ਹੈ।
ਹੂੰ ਹੂੰ ਹਾਂਜੀ, ਹੂੰ ਹੂੰ ਹੂੰ
ਕਹਿੰਦੇ ਉਹ ਮੁਲਾਜ਼ਮ ਦੀ ਪੱਗ ਲਾ ਦਿਓ, ਤੁਹਾਨੂੰ ਰੋਟੀ ਫਰੀ ਮੇਰੇ ਵੱਲੋਂ।
ਵਾਹਿਗੁਰੂ।
ਇਹਨਾਂ ਨੇ ਆਹ ਕੁੱਟਿਆ ਫਿਰ, ਠੀਕ ਹੈ, ਕੁੱਟਿਆ ਭਈਆ, ਭਈਆ ਕੁੱਟਿਆ, ਉੱਪਰ ਚੜ੍ਹ ਗਿਆ, ਉਹਨੇ ਰੋੜੇ ਰੂੜੇ ਮਾਰ ਕੇ ਇੱਥੇ ਗੱਡੀ ਭੰਨਤੀ,
ਭਈਆ।
ਹੁਣ ਹੱਥ ਨਹੀਂ ਲੱਗਿਆ ਵੀਰੇ, ਹੁਣ ਮਾਰ ਦਿੰਦੇ, ਰਾਤ ਹੱਥ ਲੱਗ ਜਾਂਦਾ।
ਸਾਰਾ ਕੁਝ ਹੱਥੋਂ ਪਾਇਆ ਹੋਇਆ, ਠੀਕ ਹੈ। ਤੇ ਉਸ ਤੋਂ ਬਾਅਦ ਉਹਨੇ ਮੁਲਾਜ਼ਮ ਉਸੇ ਉਸੇ ਭਈਏ ਨੇ ਆਪਣੇ ਸਰਦਾਰ ਬੰਦੇ ਦੀ ਇੱਥੇ ਪੱਗ ਲਾਈ ਫਿਰ ਬਾਅਦ ਦੇ ਵਿੱਚ, ਬਾਅਦ ਦੇ ਵਿੱਚ ਸਵੇਰੇ ਹੱਥੋਂ ਪਾਈ ਹੋਏ ਆਪ
ਹੂੰ
ਬਦਮਾਸ਼ੀ ਕਰਦਾ ਰਿਹਾ ਪੂਰੀ ਸਾਲਾ।
ਆਪਸ ਦੇ ਵਿੱਚ। ਫਿਰ ਅਸੀਂ ਹੁਣ ਸਵੇਰੇ ਸਵੇਰੇ ਫੜਿਆ ਇੱਥੋਂ, ਫੜ ਕੇ ਇੱਥੇ ਪੂਰਾ ਬੜਾਂਗਾ
ਤੇ ਹੁਣ ਬਈ ਹੂੰ
ਆਹ ਆਹ ਬੰਦਾ ਸੀਗਾ।
ਤਾਰਿਆ, ਪੂਰਾ ਬੜਾਂਗਾ ਤਾਰਿਆ ਉਰਾ ਐਨ
ਅਸੀਂ ਯਾਦਵ ਢਾਬੇ ਤੇ ਖੜੇ ਆ, ਇੱਥੇ ਰਾਤ ਇੱਕ ਭਈਏ ਵੱਲੋਂ
ਆ ਬਣਾਇਆ
ਪੂਰਾ ਬੜਾਂਗਾ ਤਾਰਿਆ।
ਬੰਦੇ ਲੰਮ ਲੰਮ
ਹੁਣ ਇਹ ਮਾਲਕਾਂ ਦੀ ਜ਼ਿੰਮੇਵਾਰੀ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਨੁਕਸਾਨ ਹੋਇਆ ਉਹ ਅਸੀਂ ਦੇ ਦਾਂਗੇ। ਗੱਡੀ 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 ਉਹ ਬੈਠੇ ਨੇ, ਉਹਨਾਂ ਨੇ ਨੰਬਰ ਲੈ ਲਿਆ, ਲੋਕਲ ਹੀ ਨੇ ਇੱਥੇ ਦੇ।
ਦਵਾਓ ਫਿਰ। ਹਾਂ, ਤੁਹਾਡੀ ਹੈ ਜੀ? ਅੱਛਾ, ਤੁਸੀਂ ਆ ਜਾਓ ਜੀ। ਇਹ ਇੱਕ ਇਹੋ ਜਿਹੇ ਆਪਾਂ ਬਦਮਾਸ਼ ਰੱਖਾਂਗੇ ਭਈਏ ਨੂੰ, ਬਦਮਾਸ਼ੀ ਅੱਜ ਆਪਣੇ ਪੰਜਾਬੀਆਂ ਤੇ ਕਰਨਗੇ ਜੀ।
ਨਹੀਂ ਬਾਬਾ ਜੀ, ਆਪਾਂ ਤਾਂ ਆਪਾਂ ਤਾਂ ਉਰੇ ਦੇ ਰਹਿਣ ਵਾਲੇ ਹਾਂ।
ਤੁਸੀਂ ਤਾਂ ਰਹਿਣੇ ਵਾਲੇ, ਅਸੀਂ ਤੁਹਾਡੇ ਕੋਲ ਗੱਫੇ ਵੀ ਛਕਦੇ ਆ ਕਈ ਵਾਰ ਆ ਕੇ, ਤੇ ਇਹ ਇਹਦਾ ਮਤਲਬ ਵੀ ਇਹ ਬਦਮਾਸ਼ੀ ਕਰਨਗੇ ਸਾਡੇ ਤੇ।
ਹਾਂਜੀ ਹਾਂਜੀ। ਬਾਬਾ ਜੀ, ਉਰੇ ਕੋਈ ਵੀ ਨਹੀਂ ਸੀਗਾ, ਸਾਥੀ ਵੀ ਨਹੀਂ ਸੀਗਾ, ਡੈਡੀ ਵੀ ਨਹੀਂ ਸੀ, ਕੋਈ ਵੀ ਨਹੀਂ ਸੀਗਾ ਉਰੇ। ਪਿੱਛੋਂ ਹੁਣ ਇਹਨਾਂ ਨੇ ਉਰੇ ਰੋਟੀ ਰੂਟੀ ਖਾ ਕੇ, ਦਾਰੂ ਦੂਰੂ ਪੀ ਕੇ ਪਿੱਛੇ ਡਰਾਮਾ ਕੀਤਾ।
ਰਾਤ ਦੀ ਗੱਲ ਹੈ, ਬਾਰਾਂ ਵਜੇ।
ਜਦ ਆਂਦੇ ਆਂ ਬਿਲਕੁਲ ਜੀ, ਬਿਲਕੁਲ
ਇਹ ਤੇ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ ਜੀ, ਹੋਟਲ ਦੀ ਬੇਇੱਜ਼ਤੀ ਹੋ ਰਹੀ ਹੈ ਤੁਹਾਡੇ ਦੀ। ਜੇ ਸਾਡੇ ਕੋਈ ਸਿੰਘ ਤੁਰਦਾ, ਅਸੀਂ ਕਹਿੰਦੇ ਉੱਥੇ ਚਾਹ ਪੀ ਕੇ ਜਾਇਓ।
ਉਹੀ ਤਾਂ ਗੱਲ ਹੈ।
ਪੀਂਦੇ ਨੇ ਜੀ, ਕਮਾਲ ਕਰਦੇ।
ਫੇਰ
ਆਹ ਦੇਖੋ, ਆਹ ਬੰਦਾ ਸੀਗਾ।
ਤੁਸੀਂ ਕੀਤੀ ਹੈ ਜੀ ਰਿਪੇਅਰ?
ਹੂੰ ਹੂੰ
ਹਾਂ ਹਾਂ, ਪੂਰੀ ਕੀਤੀ ਹੈ ਇੱਥੇ।
ਬਸ ਚੜ੍ਹਦੀ ਕਲਾ। ਹੁਣ ਬੰਦਾ
ਆ ਰਿਹਾ
ਇਹਦੇ ਪਰਚੇ ਕਰਾ ਦਿੰਦੇ ਆ।
ਐਸਐਚਓ ਕਹਿੰਦੇ ਮੇਰੇ ਕੋਲ ਕੋਈ ਐਸਐਚਓ ਨਾਲ ਗੱਲ ਹੋਈ, ਉਹ ਕਹਿੰਦੇ ਵੀ ਦਰਖਾਸਤ ਦੇ ਦਿਓ ਮੇਰੇ ਕੋਲ, ਧਿਆਨ ਚ ਨਹੀਂ ਆਈ।
ਕਰੋ ਜੀ ਫਿਰ ਉਹਨਾਂ ਨੂੰ ਬੁਲਾਓ, ਕਹੇ ਮੁਲਾਜ਼ਮ ਭੇਜੋ ਭੇਜੋ ਜੀ, ਰੇਡ ਕਰਾ ਦਈਏ ਜੀ ਪਰਚੇ।
ਬਾਬਾ ਜੀ ਹੁਣ ਕਰਾ ਦਿੰਦੇ, ਹੁਣ ਕੋਰਟ 'ਚ ਨਹੀਂ ਜਾਂਦਾ, ਮੈਂ ਕਹਿੰਦਾ ਕਿ ਨਾਲੇ ਲੈ ਲੈ ਜਾ ਕੇ
ਬਾਰਾਂ ਹਜ਼ਾਰ।
ਨੇ ਪ੍ਰਵਾਸੀ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਬਹੁਤ ਵਧੀਆ ਮੰਨਦੇ ਹੋ, ਘਰਾਂ 'ਚ ਬਿਠਾ ਬਿਠਾ ਕੇ ਰੋਟੀਆਂ ਖਿਲਾਉਂਦੇ ਹੋ, ਆਹ ਗੱਡੀ ਭੰਨੀ ਆ ਜੀ, ਮੁਲਾਜ਼ਮ ਬੰਦਾ ਦੀ ਜਿਹਦੀ ਗੱਡੀ ਭੰਨੀ ਆ। ਦੱਸੋ ਹੁਣ ਕੀ ਹੋ ਜਾਵੇ ਇੱਥੇ? ਇਹ ਦੇਖੋ, ਇਹ ਮੌਕੇ ਤੇ ਆ ਕੇ ਆ ਲਾਡੀ ਵੀਰ ਜੀ ਨੇ ਮੌਕਾ ਸਾਂਭਿਆ, ਆ ਭਰਾ ਜੀ ਨੇ ਮੌਕਾ ਸਾਂਭਿਆ ਆ ਕੇ, ਇਹਨਾਂ ਨੇ ਇਹਨਾਂ ਨੇ ਆ ਕੇ ਮੌਕਾ ਸਾਂਭਿਆ ਇਹ ਚੀਜ਼ਾਂ ਦਾ। ਸਾਨੂੰ ਜਿਹੜਾ ਹੁਣ ਅਸੀਂ ਹੁਣ ਪਹੁੰਚੇ ਆ।
ਬਾਈ ਜੀ, ਹੁਣ ਤੁਸੀਂ ਦੱਸੋ ਪੂਰੀ ਗੱਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ
ਆਇਆ ਵੀਰੇ ਕੋਲ ਆਇਆ ਤੂੰ
ਆਪਣੇ
ਕਾ ਖਾਲਸਾ, ਵਾਹਿਗੁਰੂ ਜੀ।
ਵੀ।
ਪੰਜਾਬੀ ਭਰਾ ਹੀ ਨੇ, ਰਾਤ ਇਹਨਾਂ ਨੇ ਉਰੇ ਢਾਬੇ ਦੇ ਬੱਚੇ ਸੀਗੇ ਨਾਲ ਫੈਮਿਲੀ ਰੋਟੀ ਖਾਣ ਆਏ ਸੀਗੇ।
ਠੀਕ ਹੈ ਜੀ,
ਜਿਹੜਾ ਬਿੱਲ ਬਣਿਆ ਇਹਨਾਂ ਨੇ ਸਾਰਾ ਦੇਤਾ। ਉਸ ਤੋਂ ਬਾਅਦ ਬਾਵਜੂਦ ਵੀ ਇਹਨਾਂ ਦਾ ਇੱਕ ਬੰਦਾ ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ਰੂ ਪੀਤੀ ਹੋਈ ਸੀ, ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ।
ਠੀਕ ਹੈ ਜੀ।
ਇੱਕ ਬੰਦਾ ਸੀਗਾ ਅੰਦਰ ਕੰਮ ਕਰਦਾ, ਕਹਿੰਦਾ ਇਹਨਾਂ ਨੂੰ ਕਹਿੰਦਾ ਜੇ ਤੁਸੀਂ ਇਹਦੀ ਪੱਗ ਲਾਹ ਦੂੰਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ। ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਮਾੜਾ ਮੋਟਾ।
ਯਾਨੀ ਪੱਗ ਦਾ ਮਜ਼ਾਕ ਬਣਾਇਆ ਹੋਇਆ ਸੀ ਜੀ।
ਹਾਂ, ਪੱਗ ਦਾ ਉਹਨੇ ਮਜ਼ਾਕ ਬਣਾਇਆ ਸੀਗਾ।
ਜਦੋਂ ਵੀਰੇ ਉਹਨੇ ਆ ਗੱਲ ਕਹੀ, ਆਪਾਂ ਉਸੇ ਟਾਈਮ ਉਹਦੇ ਥੱਪੜ ਜੜ ਦਿੱਤੇ।
ਵੈਰੀ ਗੁੱਡ ਜੀ।
ਵੀਰ ਜੀ, ਤੁਹਾਨੂੰ ਕੀ ਕਿਹਾ ਉਹ ਬੰਦੇ ਨੇ?
ਉਹ ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫ੍ਰੀ ਆ।
ਹਾਂਜੀ, ਅੱਛਾ ਜੀ।
ਬਾਬਾ ਜੀ, ਫਿਰ ਤਾਂ ਉਹਦੇ ਤੇ ਪਰਚਾ ਤਾਂ ਬਣਦਾ ਹੀ ਆ
ਹਾਂਜੀ, ਵੀ ਪੱਗ ਤਾਰ ਦਿਓ ਉਹਦੀ ਬੰਦੇ ਦੀ।
ਨਹੀਂ, ਤੁਹਾਡਾ ਉਸ ਟਾਈਮ ਮਨ ਕੀ ਕਰਿਆ?
ਜਿਹੜਾ।
ਮੇਰਾ ਮਨ ਤਾਂ ਕਰਦਾ ਵੀ ਮਾਰ ਦਵਾਂ, ਜਾਨ ਤੋਂ ਮਿਲਿਆ ਨਹੀਂ ਨਾ
ਅੱਛਾ, ਸੱਤ ਵਚਨ।
ਇਹਨਾਂ ਦੇ ਕੈਮਰਿਆਂ ਦੇ ਵਿੱਚ ਵੀ
ਮਿਲਦਾ ਨਾ।
ਵਾਹਿਗੁਰੂ।
ਕੈਮਰਿਆਂ ਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ। ਹੋਟਲ ਦੇ ਢਾਬੇ ਦੇ ਜਿਹੜਾ ਕੈਮਰੇ ਲੱਗੇ ਹੋਏ ਨੇ, ਇੱਟਾਂ ਮਾਰਦਾ ਪਿਆ ਉੱਪਰੋਂ। ਸ਼ੁਕਰ ਕਰੋ ਇਹਨਾਂ ਦੀ ਬੱਚੇ ਦੇ ਨਾਲ ਫੈਮਿਲੀ ਦੇ ਬੱਚਿਆਂ ਦੇ ਨਹੀਂ ਕਿਸੇ ਦੇ ਸੱਟ ਲੱਗੀ ਹੈਗੀ।
ਬਿਲਕੁਲ ਜੀ, ਇਹ ਰਲ ਕੇ ਹੀ ਕਰ ਦਿੰਦੇ ਕੋਈ ਕੰਮ ਜੀ ਫਿਰ।
ਤੇ ਹੁਣ ਇਹਨਾਂ ਨਾਲ ਸਾਡਾ ਢਾਬਾ ਚੰਗੀ ਅਸੀਂ ਇਹਦੀ ਗਿੱਦੜ ਕੁੱਟ ਕੀਤੀ ਔਰ ਲਿਆ ਕੇ ਹੁਣ ਢਾਬੇ ਵਾਲਿਆਂ ਨੇ ਮਾਫੀ ਮੰਗੀ ਆ।
ਨਹੀਂ ਬਾਬਾ ਜੀ, ਦੇਖੋ ਦੇਖੋ ਉਹਨਾਂ ਨਹੀਂ ਉਹਨਾਂ ਨੇ ਆਪੇ ਫੋਨ ਕਰ ਲਿਆ ਉਹਨਾਂ ਨੂੰ।
ਇਹਨਾਂ ਨੇ ਕਿਹਾ ਵੀ ਚਲੋ ਸਾਡਾ ਮੁਲਾਜ਼ਮ ਆ, ਅਸੀਂ ਸੌਰੀ ਫੀਲ ਕਰਦੇ ਆ ਤੇ ਸਾ ਤੁਹਾਡੀ ਗੱਡੀ ਜਿਹੜੀ ਤੋੜੀ ਆ ਅਸੀਂ ਠੀਕ ਕਰਵਾ ਕੇ ਦਿੰਨੇ ਆ।
ਪੈਂਹਠ ਸੌ ਦਾ ਸ਼ੀਸ਼ਾ, ਚਾਰ ਪੰਜ ਹਜ਼ਾਰ ਡੈਂਟ ਪੇਂਟ ਦਾ ਲੈਣੇ ਲੈਣੇ ਤੁਹਾਨੂੰ ਪਤਾ।
ਤੇ ਬਾਬਾ ਜੀ, ਹੁਣ ਫਿਰ ਇਹਦੇ ਤੇ ਭਈਏ ਤੇ
ਮੇਰੀ
ਆਹ ਨਹੀਂ
ਪਰਚਾ ਪਾਉਣਾ ਜੀ ਆਪਾਂ?
ਮੇਰੀ ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਆਂ ਨਹੀਂ ਹੈਗੀ।
ਨਹੀਂ ਆਪਾਂ ਨਹੀਂ ਉਹ ਗੱਲ ਵਾਲੇ ਹੈਗੇ। ਹਾਂ, ਉਹੀ ਚੜ੍ਹਦੀ ਕਲੇ ਕਿਹਾ ਵੀ ਆਪਣੇ ਦੋ ਠੀਕ ਹੈ ਜੀ।
ਨਹੀਂ ਤਾਂ ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੇ ਕਿਸੇ ਅੱਗੇ ਵੀ ਕਿਸੇ ਬੰਦੇ ਨੇ
ਨਹੀਂ ਬਾਬਾ ਜੀ, ਇਹਨਾਂ ਤੇ ਤਾਂ ਪਰਚਾ ਪਰਚਾ ਪੱਕੇ ਤੌਰ ਤੇ ਪਰਚਾ ਪੈਣਾ ਚਾਹੀਦਾ ਜੀ।
ਬਾਈ ਜੀ ਗੱਲ ਹੈ ਵੀ ਵੀ ਇਹਨਾਂ ਦੇ ਜਿਹੜੇ ਭਈਏ ਮਿਲਦੇ ਨੇ ਘੱਟ ਰੇਟ ਦੇ ਵਿੱਚ,
ਆ ਯਾਰ ਸ਼ੀਸ਼ਾ ਮਹਿੰਗਾ ਨਹੀਂ, ਸ਼ੀਸ਼ਾ ਮਹਿੰਗਾ ਨਹੀਂ ਹੈਗਾ, ਸ਼ੀਸ਼ਾ ਮੈਂ ਸਕਾਰਪੀਓ ਦਾ
ਠੀਕ ਹੈ ਜੀ,
ਠੀਕ ਹੈ, ਹਰੇਕ ਹਰੇਕ ਢਾਬੇ ਵਾਲਾ ਕਹਿੰਦਾ ਹੈ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੰਦਾ ਮਿਲ ਜੇ,
ਪਾਇਆ ਮੇਰੇ ਵਾਲੀ ਦਾ। ਕੋਈ ਨਹੀਂ, ਕੋਈ ਨਹੀਂ
ਹਾਂਜੀ,
ਪਰ ਉਹਨਾਂ ਦੀ ਸੋਚ ਨਹੀਂ ਨਾ ਪਤਾ ਉਹਨਾਂ ਦੀ ਕੀ ਹੈ
ਪਾ ਦਿੰਦੇ
ਉਹੀ ਗੱਲ ਹੈ ਜੀ, ਪੱਗਾਂ ਥੋੜੀ ਸਸਤੀਆਂ ਮਿਲਦੀਆਂ ਨੇ ਜੀ, ਭਈਏ ਸਸਤੇ ਮਿਲਦੇ ਨੇ।
ਪਿੱਛੇ ਕੀ ਕੀ। ਹਾਂ, ਹੁਣ ਬਾਈ ਲੱਖਾ ਬਾਈ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਆ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ।
ਆ ਗੱਡੀ ਕੰਨੀ ਦਿਖਾਓ ਮੜ ਜਾ।
ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ ਪੰਜਾਬੀ, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ।
ਇੱਕੇ ਪੰਜਾਬੀ ਹੋਣਾ ਜੀ।
ਇੱਕੇ ਪੰਜਾਬੀ ਆ, ਉਹਦੇ ਹੀ ਪੰਜਾਬੀ ਦੇ ਪਿੱਛੇ ਵੈਰ ਪਏ ਹੋਏ ਨੇ। ਕਿਉਂ ਵੀ ਇੱਕ ਬੰਦੇ ਨੂੰ ਨਾ ਰਹਿਣ ਦਈਏ ਆਪਾਂ,
ਵਾਹਿਗੁਰੂ।
ਹਾਂ ਵੀ ਭਈਆ ਭਈਆ ਹੀ ਕੰਮ ਕਰਨ, ਪੰਜਾਬੀ ਨਾ ਕਰਨ।
ਇੱਕ ਬੰਦਾ ਕੰਮ ਨਾ ਕਰੇ ਇੱਥੇ, ਬੰਦੇ ਭਈਏ ਹੀ ਕੰਮ ਕਰਨ ਪਾਸੇ ਹਰ ਹਰ ਪਾਸੇ।
ਨਹੀਂ ਬਾਬਾ ਜੀ, ਅੱਜ ਤਾਂ ਇਹਨਾਂ ਨੇ ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫੇਰ ਫੇਰ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਬਥੇਰੇ ਹੋ ਰਹੇ ਆ ਜੀ, ਮੋਹਾਲੀ ਦੇ ਵਿੱਚ ਹੋਇਆ ਨਹੀਂ ਆ ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਉਹ ਦੇਖੋ ਇੱਟਾਂ ਪਈਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਮਾਰੀਆਂ ਨੇ।
ਕੌਣ ਹੈ ਉਹਨਾਂ ਦੀ ਪੰਜਾਬ
ਇੱਟਾਂ ਦੇ ਲਓ ਜੀ, ਆਹ ਇੱਟਾਂ ਦਾ ਪ੍ਰਯੋਗ ਹੋਇਆ ਸੀ। ਤੇ ਬਾਬਾ ਜੀ, ਇਹਨਾਂ ਤੇ ਪੱਕੇ ਤੌਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਸਾਨੂੰ ਜੇ ਆਏ ਹਾਂ।
ਠੀਕ ਹੈ, ਫਤਿਹਗੜ੍ਹ ਸਾਹਿਬ ਆਹ ਆਹ ਦੇਖੋ ਖੂਨ ਲੱਗਿਆ ਹੋਇਆ, ਉਹਦਾ ਹੀ ਖੂਨ ਆ। ਆਹ ਦੇਖੋ, ਆਹ ਥਪੇੜੇ ਪਏ ਨਾ, ਖੂਨ ਨਿਕਲ।
ਲਓ ਜੀ, ਪੰਜਾਬੀ ਭਰਾ ਸਾਡੇ ਇਕੱਠੇ ਹੋ ਰਹੇ ਨੇ ਜੀ।
ਆ ਮੁੰਡੇ ਦੀ ਵੀ ਲਓ ਵੀਡੀਓ।
ਇਹ ਹੈ ਜੀ ਯਾਦਵ ਢਾਬਾ। ਸਾਹਮਣੇ ਤੋਂ ਸਰਹੰਦ ਪਾਰ ਕਰਦੇ ਅੰਮ੍ਰਿਤਸਰ ਵੱਲੋਂ ਆਉਂਦੇ ਹੋਏ ਇੱਕ ਪੁਲ ਆਊਗਾ, ਪੁਲ ਦੇ ਨਾਲ ਇੱਥੇ ਯਾਦਵ ਢਾਬਾ ਜੀ। ਇਹ ਯਾਦਵ ਢਾਬੇ ਦੇ ਉੱਤੇ ਭਾਈਆਂ ਨੇ ਪੰਜਾਬੀ ਉੱਤੇ ਹਮਲਾ ਕੀਤਾ ਤੇ ਦਸਤਾਰ ਲਾਹੀ। ਤੇ ਆ ਜੀ ਉਹ ਗੱਡੀ ਜਿਹਦੀ ਤੋੜ ਭੰਨ ਵੀ ਹੋਈ ਆ। ਫੈਮਿਲੀ ਨਾਲ ਬੰਦੇ ਸੀ, ਬੱਚੇ ਸੀ, ਆਪਸ ਦੇ ਵਿੱਚ ਝਪ ਝਟਪ ਝਪਟ ਵੀ ਹੋਈ ਹੈ ਜੀ।
ਪਹਿਲਾਂ ਹੀ ਕਿਸੇ ਦੀ ਗੱਡੀ ਲੈ ਕੇ ਆਇਆ ਹੋਇਆ। ਨਹੀਂ ਨਹੀਂ ਬਾਬਾ ਜੀ, ਇਹ ਤਾਂ ਵਿਚਾਰਾ ਕਿਸੇ ਦੀ ਗੱਡੀ ਲੈ ਕੇ ਆਇਆ, ਆਪਣੀ ਗੱਡੀ ਥੋੜੀ ਹੈ ਜੀ।